ਮਿੰਟੂ ਜੀ, ਕਿਸਾਨਾਂ ਵਾਲੇ ਪਾਸੇ ਆਪਾਂ ਗੱਲਬਾਤ ਸ਼ੁਰੂ ਕਰੀਏ, ਕਿਉਂਕਿ ਇਸ ਮੌਕੇ ਜਿਹੜੀ ਸਭ ਤੋਂ ਅਹਿਮ ਖਬਰ ਜਾਂ ਅਹਿਮ ਗੱਲਬਾਤ ਉਹੀ ਆ, ਦਿੱਲੀ ਵੱਲ ਨੂੰ ਕੂਚ ਸ਼ੁਰੂ ਹੋਇਆ। ਆਪਾਂ ਨੂੰ ਜਿਵੇਂ ਕਿ ਪਤਾ ਸੀ ਥੋੜ੍ਹਾ ਥੋੜ੍ਹਾ ਕਿ ਉੱਧਰੋਂ ਅਪੋਜ਼ ਹੋਊਗਾ, ਜਿਨ੍ਹਾਂ ਦਾ ਹਰਿਆਣੇ ਦੀ ਸਰਕਾਰ ਦਾ ਪ੍ਰਤੀਕਰਮ ਪਹਿਲਾਂ ਤੋਂ ਆ ਰਿਹਾ ਸੀ, ਪਰ ਜਿਹੜਾ ਸਵਾਗਤ ਹੈ ਉਹ ਹੁਣ ਕਹਿ ਰਿਹਾ ਕਿ ਭਾਈ ਅੱਥਰੂ ਗੋਲਿਆਂ ਨਾਲ ਹੋਇਆ, ਹਨਾ। ਕੀ ਹੁਣ ਦਾ ਮਾਹੌਲ ਕੀ ਹੈ ਜੀ ਮੌਕੇ ਦਾ ਉੱਥੇ?
ਮਾਹੌਲ ਜਿਹੜਾ ਉੱਥੇ ਇਸ ਵੇਲੇ ਜਦੋਜਹਿਦ ਵਾਲਾ ਹੀ ਆ।
ਜੀ।
ਜਿੰਨਾ ਵੀ ਆਪਾਂ ਉੱਥੋਂ ਦੇਖ ਰਹੇ ਹਾਂ ਜਾਂ ਪੜ੍ਹ ਰਹੇ ਹਾਂ, ਮਾਹੌਲ ਕੋਈ ਖੁਸ਼ਗਵਾਰ ਤੇ ਹੁੰਦਾ ਨਹੀਂ ਹੈ ਜਦੋਂ ਇਸ ਤਰ੍ਹਾਂ ਦਾ ਹੋਵੇ ਸਿਸਟਮ।
ਜੀ।
ਫਿਲਹਾਲ ਤੇ ਦੱਸਦੇ ਆ ਕਿ ਤਿੰਨ ਕਿਸਾਨ ਜਿਹੜੇ ਆ ਉਹ ਇੰਜਰਡ ਨੇ, ਜ਼ਖਮੀ ਨੇ, ਤੇ ਉਹਨਾਂ ਚੋਂ ਇੱਕ ਜ਼ਿਆਦਾ ਹੀ।
ਹੂੰ ਜੀ।
ਚਲੋ ਆਪਾਂ ਦੁਆ ਕਰਦੇ ਹਾਂ ਕਿ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਇਸੇ ਹੀ ਸੰਘਰਸ਼ ਦੇ ਵਿੱਚ ਅੱਗੇ ਇੱਕ ਨੌਜਵਾਨ ਦੀ, ਵੱਲੋਂ ਪਿੰਡ ਦਾ ਨੌਜਵਾਨ ਸੀ ਸ਼ੁਭਕਰਨ ਸਿੰਘ, sorry
I made almost hundred seventeen percent R O I on the amount which I invested.
ਜੀ।
In the last nine months, uh, more than
ਇਹਨੂੰ ਕੀ ਹੋ ਗਿਆ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਜਾਂਦਾ ਕਈ ਵਾਰ।
ਤੋ ਬਈ ਮਤਲਬ ਕਿ ਉਹਦੀ ਡੈਥ ਹੋ ਗਈ ਸੀ ਇੱਕ ਨੌਜਵਾਨ ਦੀ,
ਜੀ।
ਤੇ ਉਸ ਤੋਂ ਬਾਅਦ ਫਿਰ ਕੁਝ ਸਵਾਲ ਜਿਹੜੇ ਸੀਗੇ ਉਹ ਖੜੇ ਹੋਏ ਸੀ ਕਿਸਾਨ ਆਗੂਆਂ ਦੇ।
ਹੂੰ
ਤਾਂ ਇਸ ਵੇਲੇ ਹੁਣ ਜਿਹੜਾ ਮਾਹੌਲ ਹੈ ਸਟ੍ਰੈਸ ਵਾਲਾ ਹੀ, ਭੀੜ ਵਾਲਾ ਹੈ।
ਜੀ।
ਦੂਜੀ ਗੱਲ ਇਹ ਆ ਕਿ ਦੇਖੋ, ਸਰਵਣ ਸਿੰਘ ਪੰਧੇਰ ਹੋਰਾਂ ਦੀ ਫਿਰ ਸਟੇਟਮੈਂਟ ਆਈ ਆ ਕਿ ਸਾਨੂੰ ਜਾਂ ਤੇ ਦਿੱਲੀ ਜਾ ਲੈਣ ਦਿਓ ਜਾਂ ਸਾਡੇ ਨਾਲ ਗੱਲਬਾਤ ਕਰ ਲਓ।
ਹੂੰ ਜੀ ਜੀ।
ਕਿਸਾਨ ਆਗੂ ਕਹਿੰਦੇ ਆ ਕਿ ਅਸੀਂ ਗੱਲਬਾਤ ਤੋਂ ਥੋੜ੍ਹੀ ਨਾ ਭੱਜਦੇ ਹਾਂ, ਸਾਡੇ ਨਾਲ ਗੱਲਬਾਤ ਕਰ ਲਓ।
ਹੂੰ
ਹੁਣ ਪਹਿਲਾਂ ਇਹ ਕਹਿੰਦੇ ਸੀਗੇ ਕਿ ਭਾਜਪਾ ਵਾਲੇ ਕਿ ਵੇਖੋ ਜੀ ਇਹਨਾਂ ਦੇ ਕੋਲ ਮੋਡੀਫਾਈਡ ਟਰੈਕਟਰ ਨੇ, ਇਹ ਹੈ ਉਹ ਹੈ, ਜਿਵੇਂ ਇਹਨਾਂ ਨੇ ਦੇਸ਼ ਨਾਲ ਜੰਗ ਲੜਨੀ ਹੁੰਦੀ ਆ, ਇਹ ਇਸ ਤਰ੍ਹਾਂ ਨਿਕਲਦੇ ਉਸ ਤਰ੍ਹਾਂ ਨਿਕਲਦੇ ਆ।
ਹੂੰ
ਹੁਣ ਉਹ ਕਹਿੰਦੇ ਕਿ ਅਸੀਂ ਪੈਦਲ ਆ ਜਾਂਦੇ, ਸਾਡੇ ਕੋਲ ਤੇ ਡਾਂਗ ਵੀ ਨਹੀਂ ਹੋਣੀ, ਤੁਸੀਂ ਸਾਨੂੰ ਜਾਣਦੇ ਹੋ, ਸਾਡੇ ਕੋਲ ਤੇ ਲਾਠੀ ਵੀ ਨਹੀਂ ਹੋਣੀ, ਤੇ ਜਿੱਥੇ ਰਾਤ ਪਊਗੀ ਅਸੀਂ ਸੜਕ ਦੇ ਕਿਨਾਰੇ ਉੱਥੇ ਆਪਦਾ ਪੜਾਅ ਕਰਕੇ ਤੇ ਰਾਤ ਕੱਟ ਲਾਂਗੇ, ਗਾਂਹ ਨਿਕਲ ਜਾਂਗੇ।
ਜੀ। ਜੀ ਜੀ। ਹੂੰ
ਹੁਣ ਇਹਨਾਂ ਦਾ ਜਿਹੜਾ ਤਰਕ ਆ ਉਹ ਇਹੋ ਆ ਕਿ ਜੀ ਗਾਂਹ ਚੁਤਾਲੀ ਲੱਗੀ ਆ, ਵੈਸੇ ਬੀ ਐਨ ਐਸ ਦੇ ਤਹਿਤ ਚੁਤਾਲੀ ਇਹਨਾਂ ਨੇ ਬਦਲ ਦਿੱਤੀ, ਸ਼ਾਇਦ ਹੁਣ ਇੱਕ ਸੌ ਤਰੇਹਠ ਕਰਨ ਦੇ ਨੇ ਉਹਨੂੰ, ਪਰ ਆਪਾਂ ਉਹਨੂੰ ਚੁਤਾਲੀ ਹੀ ਆਖ ਦਿੰਦੇ ਕਿ ਪੰਜ ਬੰਦਿਆਂ ਦਾ ਇਕੱਠ।
ਹੂੰ ਜੀ।
ਇਹਨਾਂ ਨੇ ਤੇ ਰਾਹੁਲ ਗਾਂਧੀ ਨੂੰ ਵੀ ਸੰਭਲ ਦੇ ਵਿੱਚ ਨਹੀਂ ਜਾਣ ਦਿੱਤਾ, ਉਹਨੂੰ ਵੀ ਰੋਕ ਲਿਆ, ਇਹੀ ਕਹਿ ਕੇ ਉਹਨੇ ਆਖਿਆ ਮੈਂ ਪੁਲਿਸ ਦੀ ਗੱਡੀ 'ਚ ਬਹਿ ਕੇ ਚਲੇ ਜਾਂਦਾ, ਫਿਰ ਤੇ ਨਹੀਂ ਮੇਰੇ ਤੇ ਕੋਈ ਚੁਤਾਲੀ ਲਾਗੂ ਹੁੰਦੀ।
ਜੀ ਜੀ ਬਿਲਕੁਲ। ਹੂੰ ਹੂੰ ਹੂੰ
ਇਹਨਾਂ ਨੇ ਉੱਥੇ ਵੀ ਰਾਹੁਲ ਗਾਂਧੀ ਦੇ ਨਾਲ ਇਹੋ ਅੜਿੱਕਾ ਪਾ ਲਿਆ ਕਿ ਨਹੀਂ, ਤੁਹਾਨੂੰ ਜਾਣ ਹੀ ਨਹੀਂ ਦੇਣਾ, ਗੱਲ ਖਤਮ ਹੈ।
ਜੀ।
ਤਾਂ ਕਿਸਾਨਾਂ ਬਾਰੇ ਮੈਂ ਤੁਹਾਨੂੰ ਯਾਦ ਹੋਣਾ ਕਿ ਕੁਛ ਦਿਨ ਪਹਿਲਾਂ ਕਿਹਾ ਸੀਗਾ ਕਿ ਬੇਸ਼ੱਕ ਭਾਜਪਾ ਵਾਲੇ ਕਹਿ ਰਹੇ ਸੀਗੇ ਕਿ ਜੀ ਅਸੀਂ ਕੁਝ ਨਹੀਂ ਕਹਾਂਗੇ, ਪੈਦਲ ਆ ਜਾਣ, ਸਵਾਗਤ ਹੈ ਜੀ, ਫਲਾਂ ਫਲਾਂ ਫਲਾਂ।
ਜੀ।
ਮੈਂ ਤੁਹਾਨੂੰ ਕਿਹਾ ਸੀਗਾ ਕਿ ਹਾਲੇ ਵੀ ਛੇ ਪੰਜ ਹੈ।
ਹੂੰ
ਉਹਦੇ 'ਚ ਦੋ ਚੀਜ਼ਾਂ ਸੀ। ਪਹਿਲੀ ਕਿ ਮੁਕਰਰ ਜਗ੍ਹਾ ਕਿਹੜੀ ਹੋਏਗੀ, ਤੈਅ ਜਗ੍ਹਾ ਕਿਹੜੀ ਹੋਏਗੀ ਜਿੱਥੇ ਜਾਣਾ ਤੁਸੀਂ, ਠੀਕ ਹੈ ਨਾ ਜੀ।
ਜੀ ਜੀ ਬਿਲਕੁਲ। ਹੂੰ
ਹੁਣ ਮੰਨ ਲਓ ਆਪਾਂ ਤੁਰੇ ਜਾਂਦੇ ਆ, ਆਪਾਂ ਨੂੰ ਕੋਈ ਬੰਦਾ ਪੁੱਛੇ ਕਿ ਕਿੱਥੇ ਚੱਲੇ ਆ,
ਬਿਲਕੁਲ, ਜਗ੍ਹਾ ਤੇ ਨਿਰਧਾਰਤ ਹੋਣੀ ਚਾਹੀਦੀ ਹੈ।
ਤੇ ਆਪਾਂ ਕਹੀਏ ਕਿ ਜਿੱਥੇ ਮੁਕੱਦਰ ਲੈ ਜਾਏਗਾ।
ਹੂੰ
ਇੱਕ ਹੈ ਕਿ ਆਪਾਂ ਕਹੀਏ ਕਿ ਮੈਂ ਆਪਦੇ ਸ਼ਹਿਰ ਤੋਂ ਯਾਰ ਫਲਾਣੇ ਸ਼ਹਿਰ ਤੋਂ ਚੱਲਿਆ, ਫਲਾਣੇ ਪਿੰਡ ਨੂੰ।
ਜੀ ਜੀ
ਦੋਵਾਂ ਚੀਜ਼ਾਂ 'ਚ ਫਰਕ ਹੈ ਨਾ।
ਬਿਲਕੁਲ।
ਹੁਣ ਜਿਹੜੀ ਦੂਜੀ ਚੀਜ਼ ਇਹਦੇ ਨਾਲ ਹੀ ਜੁੜੀ ਹੈ ਕਿ ਪਰਮਿਸ਼ਨ ਤੇ ਤਦੇ ਉਹ ਦੇਣਗੇ ਨਾ ਜੇ ਉਹ ਪਰਮਿਸ਼ਨ ਦੇਣੀ ਚਾਹੁੰਦੇ ਹੋਣ।
ਹੂੰ
ਸਰ ਇਸ ਵੇਲੇ ਸਮੱਸਿਆ ਕੀ ਹੈ ਕਿ ਸਰਦ ਰੁੱਤ ਦਾ ਸੈਸ਼ਨ ਚੱਲਦਾ ਹੈ।
ਹੂੰ
ਮੈਂ ਜਿਸ ਗੱਲ ਤੇ ਪਹਿਲਾਂ ਹੀ ਕਿਤੇ ਨਾ ਕਿਤੇ ਪ੍ਰਸ਼ਨ ਚਿੰਨ੍ਹ ਲਾ ਕੇ ਚੱਲ ਰਿਹਾ ਸੀਗਾ ਕਿ ਲੀਡਰਾਂ ਦੇ ਬਿਆਨਾਂ ਤੋਂ ਹੁਣ ਬਿੱਟੂ ਸਾਹਿਬ ਜਿੱਦਾਂ ਕਹਿੰਦੇ ਸੀਗੇ ਜਾਂ ਹੋਰ ਕੁਝ ਭਾਜਪਾ ਦੇ ਲੀਡਰ ਕਹਿੰਦੇ ਸੀਗੇ, ਇੱਥੋਂ ਤੱਕ ਕਿ ਓਪੀ ਧਨਖੜ ਜੀ ਹੈ ਜਿਹੜੇ
ਜੀ
ਜਿਹੜੇ ਕਿ ਉਪ ਰਾਸ਼ਟਰਪਤੀ ਹੈ, ਧਨਖੜ ਸਾਹਿਬ ਨੇ ਵੀ ਕਿਸਾਨਾਂ ਦੇ ਹੱਕ 'ਚ ਪਿਛਲੇ ਦਿਨੀ ਸਟੇਟਮੈਂਟ ਦਿੱਤੀ।
ਹੂੰ
ਇਹ ਬੜੀ ਵੱਡੀ ਗੱਲ ਹੁੰਦੀ ਆ, ਕੋਈ ਰਾਜਪਾਲ ਜਾਂ ਕੇਂਦਰੀ ਮੰਤਰੀ ਜਾਂ ਉਪ ਰਾਸ਼ਟਰਪਤੀ ਕਿਸੇ ਵੀ ਵਰਗ ਦੇ ਹੱਕ ਦੇ ਵਿੱਚ ਜੇ ਸਟੇਟਮੈਂਟ ਦਿੰਦਾ ਤਾਂ ਉਹ ਛੋਟੀ ਸਟੇਟਮੈਂਟ ਨਹੀਂ ਹੈ ਸਰ।
ਜੀ ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਤਾਂ ਜਦੋਂ ਹੁਣ ਇਹ ਕੰਮ ਅੜਚਨ ਵਾਲਾ ਬਣ ਗਿਆ, ਭੀੜ ਵਾਲਾ ਬਣ ਗਿਆ, ਹੁਣ ਜਾਂ ਤਾਂ ਇਹ ਸਾਲਸੀ ਬਣ ਜਾਣ ਰਵਨੀਤ ਬਿੱਟੂ ਜੀ ਵਰਗੇ ਕਿ ਬਈ ਅਸੀਂ ਤੁਹਾਡੇ ਨਾਲ ਗੱਲਬਾਤ ਕਰਵਾ ਦਿੰਦੇ।
ਹੂੰ
ਮੈਂ ਜਿਵੇਂ ਤੁਹਾਨੂੰ ਕਿਹਾ ਕਿ ਉੱਥੇ ਸਰਦ ਰੁੱਤ ਦਾ ਸੈਸ਼ਨ ਚੱਲਦਾ ਹੈ, ਸੈਸ਼ਨ ਦੇ ਵਿੱਚ ਉਹ ਰਿਸਕ ਨਹੀਂ ਲੈਣਗੇ।
ਜੀ
ਉਹਨਾਂ ਨੂੰ ਪਤਾ ਕਿ ਜੇ ਮੰਨ ਲਓ ਖੁਦਾ ਨਾ ਖਾਸਤਾ ਨੇੜੇ ਆ ਜਾਂਦੇ ਆ ਸੰਸਦ ਦੇ, ਤਾਂ ਬਹੁਤ ਜ਼ਿਆਦਾ ਕੌਮਾਂਤਰੀ ਪੱਧਰ ਤੇ ਮਾਮਲਾ ਜਿਹੜਾ ਵਿਗੜ ਜਾਂਦਾ।
ਹੂੰ ਬਿਲਕੁਲ
ਫਿਰ ਕਿਸਾਨ ਇੱਕ ਇਸ ਤਰ੍ਹਾਂ ਦੀ ਕਹਿ ਲਓ ਕਿ ਬਈ ਜਮਾਤ ਹੈ, ਜਦੋਂ ਇਹਦੀ ਗੱਲ ਆਉਂਦੀ, ਹੁਣ ਹਾਲੈਂਡ ਦੇ ਵਿੱਚ ਜਾਂ ਮੰਨ ਮੰਨ ਲਓ ਪੋਲੈਂਡ ਦੇ ਵਿੱਚ, ਕੈਨੇਡਾ 'ਚ ਲਾ ਲਓ, ਆਸਟ੍ਰੇਲੀਆ 'ਚ, ਨਿਊਜ਼ੀਲੈਂਡ 'ਚ, ਕਿਤੇ ਵੀ ਲਾ ਲਓ, ਕਿਸਾਨਾਂ ਦਾ ਜਿਹੜਾ ਪ੍ਰੋਟੈਸਟ ਹੋਏਗਾ ਨਾ, ਇਮੋਸ਼ਨਲੀ ਉਹ ਆ ਕੇ ਸਾਡੇ ਕਿਸਾਨਾਂ ਨਾਲ ਵੀ ਜੁੜ ਜਾਂਦਾ ਹੈ ਨਾ।
ਵਿਗੜ ਜਾਏਗਾ, ਬਿਲਕੁਲ ਜੀ। ਹੂੰ ਜੀ ਬਿਲਕੁਲ ਬਿਲਕੁਲ।
ਕਿਸਾਨ ਤਾਂ ਕਿਸਾਨ ਹੈ, ਚਾਹੇ ਅਮਰੀਕਾ ਦਾ, ਯੂਰਪ ਦਾ, ਕਿਤੋਂ ਦਾ ਵੀ।
ਹੂੰ ਜੀ
ਤਾਂ ਆਪਾਂ ਦਿੱਲੀ ਕਿਸਾਨ ਅੰਦੋਲਨ ਵੇਲੇ ਵੇਖਿਆ ਹੈ ਕਿ ਕਿਵੇਂ ਅੰਦੋਲਨ ਨੇ ਕੌਮਾਂਤਰੀਕਰਨ ਕਰ ਲਿਆ ਸੀ ਆਪਦਾ।
ਬਿਲਕੁਲ
ਇੰਟਰਨੈਸ਼ਨਲ ਸੈਲੀਬ੍ਰਿਟੀ ਜਿਹੜੇ ਸੀਗੇ ਉਹ ਵੀ ਪ੍ਰਤੀਕਰਮ ਦੇ ਰਹੇ ਸੀਗੇ, ਇੰਟਰਨੈਸ਼ਨਲ ਨੇਤਾ ਪ੍ਰਤੀਕਰਮ ਦੇ ਰਹੇ ਸੀਗੇ।
ਨਾਲ ਜੁੜ ਗਏ ਸੀ, ਬਿਲਕੁਲ ਬਿਲਕੁਲ। ਹੂੰ
ਇਸ ਕਰਕੇ ਮੈਨੂੰ ਕਿਤੇ ਨਾ ਕਿਤੇ ਪਹਿਲਾਂ ਸ਼ੱਕ ਸੀਗਾ ਕਿ ਇਹ ਸ਼ਾਇਦ ਹੀ ਪਰਮਿਸ਼ਨ ਦੇਣਗੇ। ਹੁਣ ਦੂਜੀ ਗੱਲ ਇਹ ਆ ਕਿ ਵੇਖੋ ਗੱਲਬਾਤ ਵੀ ਦੂਸਰਾ ਆਪਸ਼ਨ ਹੈ, ਜਿੱਦਾਂ ਪੰਧੇਰ ਸਾਹਿਬ ਕਹਿ ਰਹੇ ਆ ਕਿ ਯਾਰ ਸਾਡੇ ਨਾਲ ਗੱਲ ਕਰੋ।
ਹੂੰ ਜੀ।
ਗੱਲ ਦਾ ਜਿੱਥੋਂ ਤੱਕ ਮਸਲਾ, ਹੋ ਸਕਦਾ ਮੈਂ ਗਲਤ ਹੋਵਾਂ, ਹੋ ਸਕਦਾ ਮੈਂ ਸਹੀ ਹੋਵਾਂ, ਗੱਲਬਾਤ ਕੇਂਦਰ ਇਹਨਾਂ ਨਾਲ ਨਹੀਂ ਕਰੇਗਾ ਜਾਂ ਨਹੀਂ ਕਰਨ ਦੇ ਰੌਂ 'ਚ ਹੈ, ਅੱਗੇ ਜਾ ਕੇ ਕਰ ਲਵੇ ਉਹ ਇੱਕ ਡਿਫਰੈਂਟ ਸਟੋਰੀ ਹੈ।
ਹੂੰ ਬਿਲਕੁਲ।
ਉਹਦਾ ਕਾਰਨ ਹੈ, ਤੁਹਾਨੂੰ ਬਿਨਾਂ ਪੁੱਛਿਆਂ ਤੋਂ ਦੱਸ ਦੇਣਾ, ਤੁਸੀਂ ਕਾਰਨ ਨਹੀਂ ਪੁੱਛਿਆ।
ਜੀ।
ਕਾਰਨ ਇਹ ਹੈ ਕਿ ਦਰਅਸਲ ਕੀ ਹੈ ਕਿ ਇੱਥੇ ਦੋ ਜਾਂ ਚਾਰ ਵੱਡੇ ਸੰਗਠਨ ਹੀ ਸੰਘਰਸ਼ ਕਰ ਰਹੇ ਨੇ।
ਹੂੰ ਬਿਲਕੁਲ।
ਯਾਨੀ ਜੇ ਆਪਾਂ ਦੇਖੀਏ ਪੰਜਾਬ ਦੀਆਂ ਸਮੁੱਚੀਆਂ ਯੂਨੀਅਨਾਂ ਜਿਹੜੀਆਂ ਉਹ ਸੰਘਰਸ਼ ਤੇ ਨਹੀਂ
ਨਹੀਂ ਹੈ, ਬਿਲਕੁਲ।
ਕੇਂਦਰ ਮਤਲਬ ਕਿ ਇਸ ਤਰ੍ਹਾਂ ਦੇ ਅੰਦੋਲਨ ਨੂੰ ਜ਼ਿਆਦਾ ਤਵੱਜੋ ਦੇਣ ਦੇ ਸ਼ਾਇਦ ਮੂਡ 'ਚ ਨਹੀਂ, ਮੇਰਾ ਇਹ ਮੰਨਣਾ।
ਹੂੰ ਜਦੋਂ ਤੱਕ ਉਹਨਾਂ ਨੂੰ ਲੱਗਦਾ ਹੁੰਦਾ ਕਿ ਜੀ ਜੀ।
ਨਹੀਂ ਤਾਂ ਗੱਲਬਾਤ ਕਰਨੀ ਕਿਹੜੀ ਔਖੀ ਆ ਕੋਈ ਗੱਲਬਾਤ? ਤੇ ਸਰਵਣ ਸਿੰਘ ਪੰਧੇਰ ਹੋਰਾਂ ਨੇ ਕਿਹੜਾ ਉੱਥੇ ਗੱਲਬਾਤ ਕਰਨ ਲੱਗੇ ਇਹਨਾਂ ਦੇ ਉੱਤੇ, ਉਹ ਜਿਵੇਂ ਗਾਣਾ ਆਇਆ ਸੀ ਪਿੱਛੇ ਜੇ, ਉਹਦਾ ਕੀ ਨਾਮ ਲੈਣਾ ਹੁਣ, ਵੀ ਐ ਡੋਲ ਦੂੰ ਲਹਿੰਗੇ ਤੇ ਹੈ, ਤਾਂ ਵੀ ਇਹਨਾਂ ਨੇ ਕਿਹੜਾ ਉੱਥੇ ਦਾਲ ਡੋਲ ਦੇਣੀ ਹੈ ਇਹਨਾਂ ਦੀਆਂ ਸ਼ੇਰਵਾਨੀਆਂ ਤੇ, ਗੱਲ ਹੀ ਕਰਨੀ ਆ।
ਹੂੰ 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 ਬਿਲਕੁਲ ਬਿਲਕੁਲ।
ਗੱਲ ਨਾ ਕਰਨ ਦਾ ਜਿੱਥੋਂ ਤੱਕ ਇੱਕ ਕਾਰਨ ਨਜ਼ਰ ਆਉਂਦਾ ਉਹ ਆਈਓ ਆ ਕਿ ਇਹ ਜ਼ਿਆਦਾਤਰ, ਵੈਸੇ ਵੀ ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਿ ਇਹ ਕਿਸਾਨ ਨੂੰ ਜ਼ਿਆਦਾ ਸਪੋਰਟ ਕਰਨਾ ਹੀ ਨਹੀਂ
ਜੀ। ਬਾਕੀ ਸਮਝਦੇ ਵੀ ਹੈ ਕਿ ਉਹਨੇ ਐਤਕੀ ਦਮਦਾਰ ਨਹੀਂ ਹੈ ਜਾਂ ਉਹਨੀ ਇਕਜੁੱਟਤਾ ਨਹੀਂ ਹੈਗੀ ਵਿੱਚ ਨਾ।
ਚਾਹੁੰਦੇ, ਦਮਦਾਰ ਬਣਾਉਣ ਵਾਸਤੇ ਤੇ ਕੀਤਾ ਜਾ ਰਿਹਾ ਸਰ।
ਹੂੰ
ਇਹ ਅੰਦੋਲਨ ਜਿਹੜਾ ਸੀਗਾ ਇੱਕ ਫਲਾਪ ਸ਼ੋਅ ਬਣ ਗਿਆ ਸੀਗਾ, ਖਾਸ ਤੌਰ ਤੇ ਸ਼ੁਭਕਰਨ ਸਿੰਘ ਦੀ ਮੌਤ ਤੋਂ ਬਾਅਦ ਇੱਕ ਫਲਾਪ ਸ਼ੋਅ, ਮਤਲਬ ਕਿ ਜਿੱਦਾਂ ਕਹਿ ਲਓ ਕਿ ਠੀਕ ਹੈ ਟਰੈਕਟਰ ਟਰਾਲੀਆਂ ਉੱਥੇ ਖਲੋਤੀਆਂ, ਕੁਛ ਵੀਹ ਪੰਜਾਹ ਸੌ ਬੰਦਾ ਉੱਥੇ ਬੈਠਾ, ਕੋਈ ਆ ਗਿਆ ਕੋਈ ਚਲ ਗਿਆ।
ਜੀ। ਹੂੰ
ਇਸੇ ਨੂੰ ਤਾਂ ਪੀਕ ਤੇ ਲਿਜਾਣ ਵਾਸਤੇ ਜਗਜੀਤ ਸਿੰਘ ਡੱਲੇਵਾਲ ਨੇ ਆਪਣੀ ਜਾਨ ਦੀ ਬਾਜੀ ਲਾਈ।
ਡੱਲੇਵਾਲ, ਬਿਲਕੁਲ। ਜੀ ਜੀ ਜੀ। ਉਸ ਤੋਂ ਬਾਅਦ ਹੀ ਹੂੰ
ਉਸ ਤੋਂ ਬਾਅਦ ਹੀ ਤਾਂ ਇੱਕ ਦਿੱਲੀ ਕੂਚ ਦਾ ਪ੍ਰੋਗਰਾਮ ਹੁੰਦਾ। ਵੈਸੇ ਉਹ ਨਾਲ ਨਾਲ ਹੀ ਆਏ ਤਕਰੀਬਨ, ਕਹਿਣ ਦਾ ਮਤਲਬ ਕਿ ਮਰਨ ਵਰਤ ਸ਼ੁਰੂ ਹੋਣ ਤੋਂ ਬਾਅਦ ਇਹਨਾਂ ਨੇ ਦਿੱਲੀ ਕੂਚ ਦਾ ਪ੍ਰੋਗਰਾਮ ਰੱਖਿਆ।
ਨਾਲ ਨਾਲ ਹੀ, ਬਿਲਕੁਲ। ਹੂੰ
ਸਰ ਇਸੇ ਵਾਸਤੇ ਤੇ ਰੱਖਿਆ ਹੈ ਨਾ, ਦਮਦਾਰ ਬਣਾਉਣ ਵਾਸਤੇ।
ਬਿਲਕੁਲ, ਜਿਹਦੇ ਤੇ ਆਪਾਂ ਗੱਲ ਵੀ ਕੀਤੀ ਸੀ ਕਿ ਜੇ ਉਹ ਉੱਥੇ ਜਾ ਕੇ ਵੀ ਤਾਂ ਸ਼ੁਰੂ ਕਰ ਸਕਦੇ ਸੀ।
ਅੱਜ ਹਾਂਜੀ ਸਰ, ਅੰਦੋਲਨਾਂ ਦੀ ਨਾ ਇੱਕ ਖਾਸੀਅਤ ਹੁੰਦੀ ਹੈ, ਜਿਹੜੇ ਅੰਦੋਲਨ ਹੁੰਦੇ ਸੰਘਰਸ਼ ਹੁੰਦੇ ਆ, ਇਹਨਾਂ ਦੇ ਵਿੱਚ ਸਲੋ ਡਾਊਨ ਵੀ ਆਉਂਦਾ ਹੈ, ਇਹਨਾਂ ਦੇ ਵਿੱਚ ਰਵਾਨਗੀ ਵੀ ਆਉਂਦੀ ਆ, ਇਹਨਾਂ ਦੇ ਵਿੱਚ ਹਤਾਸ਼ਾ ਵੀ ਆ ਜਾਂਦੀ ਆ, ਇਹਨਾਂ ਦੇ ਵਿੱਚ ਫੇਰ ਉਤਸ਼ਾਹ ਊਰਜਾ ਵੀ ਆ ਜਾਂਦੀ ਆ।
ਹੂੰ ਬਿਲਕੁਲ। ਹੂੰ
ਦਿੱਲੀ ਅੰਦੋਲਨ ਐਵੇਂ ਨਹੀਂ ਜਿੱਤਿਆ ਗਿਆ, ਉਹ ਕਦੇ ਐਂ ਹੁੰਦਾ ਸੀ, ਕਦੇ ਐਂ ਹੁੰਦਾ ਸੀ, ਕਦੇ ਐਂ ਹੁੰਦਾ ਸੀ, ਖਤਮ ਹੋ ਗਿਆ ਜੀ, ਆਹ ਹੋ ਗਿਆ, ਹਾਰ ਗਿਆ ਕਿਸਾਨ ਜੀ।
ਬਿਲਕੁਲ ਬਿਲਕੁਲ। ਉਹਦੇ 'ਚ ਵੀ ਅਚਾਨਕ ਇੱਦਾਂ ਟਿਕੈਤ ਸਾਹਿਬ ਵੇਲੇ ਵਾਲੀ ਗੱਲ ਹੈ ਨਾ, ਚੇਤੇ ਰੱਖੋ ਉਹ ਵੀ।
ਟਿਕੈਤ ਸਾਹਿਬ ਤੋਂ ਲੈ ਕੇ ਛੱਬੀ ਜਨਵਰੀ ਬਹੁਤ ਉਤਰਾਅ ਚੜ੍ਹਾਅ ਆਏ ਨੇ ਸਾਹਿਬ।
ਹੂੰ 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 ਹੂੰ
ਸੋ ਇਸ ਕਰਕੇ ਅੰਦੋਲਨ ਸੰਘਰਸ਼ ਜਿਹੜੇ ਹੁੰਦੇ ਆ ਨਾ, ਉਹ ਇੱਦਾਂ ਹੀ ਗਾਂਹ ਕਿਨਾਰੇ ਲੱਗਦੇ ਨੇ। ਤਾਂ ਖੈਰ ਉੱਥੋਂ ਖਬਰਾਂ ਜਿਹੜੀਆਂ ਆ ਰਹੀਆਂ ਨੇ ਕਿ ਹੁਣ ਕੰਡਿਆਲੀ ਤਾਰ ਜਿਹੜੀ ਬੈਰੀਕੇਡ ਦੇ ਅੱਗੇ ਸੀਗੀ ਉਸ ਨੂੰ ਪੱਟਣਾ ਸਟਾਰਟ ਕਰ ਦਿੱਤਾ।
ਜੀ ਬਿਲਕੁਲ। ਹੂੰ
ਤਾਂ ਕਤਈ ਆਪਾਂ ਕਹਿ ਸਕਦੇ ਹਾਂ ਕਿ ਜੋ ਸ਼ਾਂਤੀ ਵਾਲੀ ਗੱਲ ਹੁੰਦੀ ਆ ਜਾਂ ਬਈ ਪੀਸਫੁੱਲੀ ਜਾਣ ਆਉਣ ਦੀ ਗੱਲ ਹੈ, ਉਹ ਤਾਂ ਫਿਰ ਤੁਹਾਨੂੰ ਪਤਾ ਹੀ ਆ, ਉਹ ਤਾਂ ਐਵੇਂ ਹੁਣ ਅੱਠ ਅੱਠ ਉਹ ਉਹਨਾਂ ਦਾ ਕਸੂਰ, ਉਹ ਉਹਨਾਂ ਦਾ ਕਸੂਰ, ਉਹ ਸਭ ਕੁਝ ਚੱਲਦਾ ਹੈ।
ਜੀ।
ਪਰ ਸਥਿਤੀ ਫਿਰ ਉੱਦਾਂ ਹੀ ਕਹਿ ਲਓ ਕਿ ਕੁਝ ਮਹੀਨੇ ਪਹਿਲਾਂ ਜਿਵੇਂ ਭੇੜ ਵਾਲੀ ਬਣੀ ਸੀਗੀ, ਉਹ ਇਸ ਕਰਕੇ ਬਣੀ ਆ ਕਿ ਨਾ ਗੱਲ ਹੋ ਰਹੀ ਹੈ ਤੇ ਨਾ ਚੱਲ ਹੋ ਰਹੀ ਹੈ।
ਹੂੰ। ਜੀ। ਚੱਲ ਹੋ ਰਿਹਾ ਬਿਲਕੁਲ।
ਮਤਲਬ ਕਿ ਗੱਲ ਵੀ ਰੁਕ ਗਈ ਤੇ ਚੱਲ ਜੋ ਉਹਨਾਂ ਨੇ ਚੱਲਣਾ ਸੀਗਾ ਉਸ ਨੂੰ ਵੀ ਰੋਕ ਦਿੱਤਾ ਗਿਆ।
ਹੂੰ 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 ਉਹ ਇੱਕ ਵਾਰੀ ਉੱਥੇ ਕਹਿ ਰਹੇ ਆ ਕਿ ਕਿਸਾਨਾਂ ਦਾ ਜਿਹੜਾ ਸੀ ਉਸ ਚੀਜ਼ ਨੂੰ ਉਹਨਾਂ ਨੇ ਖਿਲਾਰਤਾ, ਪੁਲਿਸ ਨੇ ਗੋਲੇ ਗੋਲੇ ਅੱਥਰੂ ਗੈਸ ਦੇ ਛੱਡੇ, ਉਹਦੇ ਕਰਕੇ ਇੱਕ ਵਾਰੀ ਉਹ ਸਾਰਾ ਸਿਸਟਮ ਜਿਹਾ ਵਿਗੜ ਗਿਆ।
ਜੀ।
ਪਰ ਖੈਰ ਹੌਲੀ ਹੌਲੀ ਚੱਲ ਪੈਣਾ ਇਹਨਾਂ ਨੇ ਇਕੱਠੇ ਹੋ ਕੇ ਦੁਬਾਰਾ ਫਿਰ, ਜਾਂ ਫਿਰ ਕੋਈ ਹੋ ਸਕਦਾ ਗੱਲਬਾਤ ਦੀ ਕੋਈ ਕਾਲ ਆ ਜੇ।